नमस्कार मैं खुशी और आप आई नजर डालते हैं आज की बड़ी खबर पर बठिंडा में भारतीय जनता पार्टी अनुसूचित जाति मोर्चा पंजाब के उपाध्यक्ष सरदार परमजीत सिंह केंद्र और भाजपा नेताओं ने एक प्रेस कॉन्फ्रेंस की खडूर साहिब से आम आदमी पार्टी के विधायक मनजिंदर सिंह लालपुरा को एक अनुसूचित जाति की महिला और अन्य लोगों के साथ जाति सूचक भाषा का प्रयोग करने काली कलौज और उत्पीड़न करने के आरोप में अदालत ने सजा सुनाई है इस बेहद चिंताजनक और शर्मनाक घटना के संबंध में आज बठिंडा स्थित पार्टी कार्यालय में प्रेस कॉन्फ्रेंसिंग को संबोधित करते हुए भारतीय जनता पार्टी अनुसूचित जाति मोर्चा पंजाब के उपाध्यक्ष सरदार परमजीत सिंह केन्थ ने कहा कि आम आदमी पार्टी द्वारा उनके खिलाफ कोई कार्रवाई न करना मुख्यमंत्री भगवान मान के नेतृत्व वाली आम आदमी पार्टी सरकार के तहत पार्टी की कार्यशैली को दर्शाता है विधायक के खिलाफ कार्रवाई न होने से नैतिकता का हनन हुआ है विधायकों को बहुत हाशिए पर रखा जा रहा है और अनुसूचित जाति समुदाय के साथ दोहरा व्यवहार भेदभाव और अनादर किया जा रहा है जो बेहद निराश और निंदनीय है पार्टी प्रमुख अरविंद केजरीवाल के नेतृत्व वाली आम आदमी पार्टी के दलित विरोध चेहरे को उजागर करते हुए उन्होंने आगे कहा कि आम आदमी पार्टी राज्यसभा में अनुसूचित जाति समुदाय जो पंजाब की आबादी का 35 प्रतिशत है को सम्मानित और प्रतिनिधित्व देने में विफल रही है दलितों के प्रति इसका असली चरित्र उजागर हो गया है सरदार किन्त ने कहा कि पंजाब में सात राज्यसभा सीटें हैं और उनमें से एक के लिए उपचुनाव चौबीस अक्टूबर को होना है अतीत में कांग्रेस और अकाली दल ने पंजाब में अपनी बड़ी आबादी को देखते हुए हमेशा अनुसूचित जाति समुदाय को उनका उचित हिस्सा दिया है हालांकि आम आदमी पार्टी ने उन्हें उनका उचित हिस्सा देने से इनकार करके उनके साथ विश्वासघात किया है जबकि पार्टी के दलित मंत्री और विधायक इस गंभीर मुद्दे पर चुप हैं। जो बेहद निंदनीय है अनुसूचित जाति समुदाय के हितों की वकालत करने भारतीय जनता पार्टी नेता परमजीत मुख्य न्यायाधीश तथा अनुसूचित जाति समुदाय की मृत्यु पर हमला दोनों ही एक ही गहरे पूर्वाग्रह को दर्शाते हैं भाजपा प्रेस कॉन्फ्रेंस दरमियान भारतीय जनता पार्टी जन ਜ਼ਿਲ੍ਹਾ ਪ੍ਰਧਾਨ ਸਰੂਪ ਸਿੰਘ ਸਿੰਗਲਾ ਐਕਸ ਮਿਸਟਰ ਉਹਨਾਂ ਦੇ ਨਾਲ ਉਹਨਾਂ ਦੇ ਸਹਾਉਗੀ ਪੀਸੀ ਮੋੜਛੇ ਦੇ ਪ੍ਰੈਜ਼ੀਡੈਂਟ ਅੱਜ ਜੋ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਪਿਛਲੇ ਦਿਨੀ ਨੈਸ਼ਨਲ ਲੈਵਲ ਤੇ ਵਾਪਰੀਆਂ ਜਾਂ ਸਟੇਟ ਲੈਵਲ ਤੇ ਵਾਪਰੀਆਂ ਉਹਨਾਂ ਦੇ ਵਿੱਚ ਪਹਿਲੀ ਜੋ ਘਟਨਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਇਹ ਗੱਲ ਜਿਤਾਉਂਦੇ ਨੇ ਕਿ ਅਸੀਂ ਅਨੁਸੂਚਿਤ ਜਾਤੀਆਂ ਦੇ بڑے ਹਤਾਸ਼ੀ ਆ ਲੇਕਿਨ ਉਹਨਾਂ ਦੇ ਜਿਹੜੇ ਅਸਲੀ ਕਿਰਦਾਰ ਹੈ ਅਸਲੀ ਜਿਹੜਾ ਚਿਹਰਾ ਹੈ ਉਹ ਸਮੇ ਸਮੇਂ ਸਿਰ ਸਾਹਮਣੇ ਆਉਂਦਾ ਹੈ ਉਹ ਆਪਣੇ ਗਿਰੇਵਾਨ ਚ ਨਹੀਂ ਝਾਕਦੇ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਜੋ ਖਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਜੀ ਲਾਲਪੁਰਾ ਉਹਨਾਂ ਨੇ ਲਗਭਗ 7-8 ਸਾਲ ਪਹਿਲਾਂ ਇੱਕ ਲੜਕੀ ਤੇ ਬੰਦਿਆਂ ਨਾਲ ਮਿਸਬੀਹਵ ਕੀਤਾ ਜਾਤੀ ਸੂਚਕ ਬੋਲਿਆ ਉਸ ਨੂੰ ਮਾਨਯੋਗ ਕੋਰਟ ਨੇ ਸਜ਼ਾ ਸੁਣਾਈ ਲੇਕਿਨ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਹਨਾਂ ਨੇ ਉਸ ਵਿਧਾਇਕ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਾ ਤਾਂ ਉਹਨੂੰ ਸਸਪੈਂਡ ਕੀਤਾ ਤੇ ਨਾ ਹੀ ਉਹਨੂੰ ਪਾਰਟੀ ਚੋਂ ਕੱਢਿਆ ਜਦੋਂ ਇੱਕ ਪਾਸੇ ਕਹਿੰਦੇ ਨੇ ਕਿ ਵੀ ਅਸੀਂ ਅਨੁਸੂਚਿਤ ਜਾਤੀਆਂ ਦੇ ਹਤੇਸ਼ੀਆਂ ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਜਾਂਦਾ ਹੈ ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤ ਰਾਜ ਸਭਾ ਦੀਆਂ ਸੀਟਾਂ ਨੇ ਤੁਹਾਡੇ ਧਿਆਨ ਚੋਗੋ ਕਿ ਜਦੋਂ ਵੀ ਅਕਾਲੀ ਭਾਜਪੀ ਦੀ ਸਰਕਾਰ ਬਣੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਅਨੁਸੂਚੀ ਜਾਤੀਆਂ ਦੀ ਇਸ ਸਮੇਂ ਲਗਭਗ 35% ਆਬਾਦੀ ਹੈ ਉਸ 35% ਆਬਾਦੀ ਦੇ ਵਿੱਚੋਂ ਅਨੁਸੂਚੀ ਜਾਤੀਆਂ ਦਾ ਕੋਈ ਵੀ ਨੁਮਾਇੰਦਾ ਰਾਜ ਸਭਾ ਨਹੀਂ ਭੇਜਿਆ ਇਹ ਅਰਵਿੰਦ ਕੇਜਰੀਵਾਲ ਦਾ ਜਿਹੜਾ ਅਸਲ ਅਨੁਸੂਚੀ ਜਾਤੀਆਂ ਪ੍ਰਤੀ헤ਜ ਹੈ ਉਹ ਸਾਹਮਣੇ ਆ ਜਾਂਦਾ ਹੈ ਔਰ ਜਦੋਂ ਅਸੀਂ ਕੁਕੇ ਮੁੱਦੇ ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ ਕਿ ਸ਼ਾਰਟ ਵਿੱਚ ਕਿ ਜਦੋਂ ਇਹ ਸਾਰੀਆਂ ਮੁਦਿਆਂ ਤੋਂ ਆਪਣਾ ਧਿਆਨ ਹਟਾ ਕੇ ਜਿਹੜਾ ਇਸ ਸਮੇਂ ਦੇ ਹਾਲਾਤ ਬਣੇ ਨੇ ਪਿਛਲੇ ਦਿਨੀ ਚੀਫ ਜਸਟਿਸ ਗਵਈ ਸਾਹਿਬ ਦੇ ਉੱਤੇ ਜੁੱਤਾ ਸੁੱਟਣ ਦੀ ਜਿਹੜੀ ਨਿੰਦਨੀ ਹੈ ਹਰਕਤ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ ਉਸ ਦੀ ਨਕੇਦੀ ਕੀਤੀ ਹੈ ਦੂਜੀ ਜੋ ਘਟਨਾ ਹੈ ਹਰਿਆਣਾ ਦੇ ਵਿੱਚ ਵਾਈ ਪੂਰਨ ਸਿੰਘ ਜੋ ADGP ਨੇ ਉਹਨਾਂ ਨੇ ਸੂਸਾਇਡ ਕੀਤਾ ਉਹਨਾਂ ਨੇ ਕਿਹਾ ਕਿ ਸਾਨੂੰ ਜਾਤੀ ਦੇ ਆਧਾਰ ਤੇ ਜਿਹੜਾ ਵਿਤਕਰਾ ਕੀਤਾ ਗਿਆ ਮੇਰੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਤਾਂ ਉਹਨੂੰ ਆਪਣੀ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ ਸਾਡੀ ਪਾਰਟੀ ਅਸੀਂ ਅਨੁਸੂਚਿਤ ਜਾਤੀ ਮੋਰਚਾ ਜਾਂ ਭਾਰਤੀ ਜਨਤਾ ਪਾਰਟੀ ਕਹਿੰਦੇ ਕਿ ਜਿਹੜੇ ਅਧਿਕਾਰੀ ਉਸ ਵਿੱਚ ਸ਼ਾਮਲ ਨੇ ਉਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ ਅਸੀਏ ਚਾਹੋਨੇ ਆ ਔਰ ਦੂਸਰੇ ਪਾਸੇ ਕੀ ਹੈ ਕਿ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਪਾਰਟੀ ਹੈ ਜਿਹੜੀ ਸੰਵੇਦਨਸ਼ੀਲ ਮੁੱਦੇ ਨੇ ਸਮਾਜਿਕ ਮੁੱਦੇ ਨੇ ਉਹਨਾਂ ਦੇ ਉੱਤੇ ਰਾਜਨੀਤੀ ਕਰ ਰਹੀ ਹੈ ਉਹਨਾਂ ਮੁੱਦਿਆਂ ਦੀ ਆੜ ਵਿੱਚ ਆਪਣੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤੁਨਵੇਂ ਦੋ ਮੁੱਦਿਆਂ ਦਾ ਜ਼ਿਕਰ ਕੀਤਾ ਵਿਧਾਇਕ ਲਾਲਪੁਰਾ ਦੇ ਖਿਲਾਫ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਰਾਜ ਸਭਾ ਦੇ ਵਿੱਚ ਕੋਈ ਅਨੁਸੂਚੀ ਜਾਤੀ ਦਾ ਨੁਮਾਇੰਦਾ ਨਹੀਂ ਭੇਜਿਆ ਉਲਟੇ ਕਿ ਜਿਹੜੇ ਸਮਾਜਿਕ ਮੁੱਦੇ ਨੇ ਜੋ ਵਿਵਸਥਾ ਦੇ ਵਿੱਚ ਸ਼ਿਕਾਰ ਹੋ ਜਾਂਦੇ ਨੇ ਉਹਨਾਂ ਦੇ ਵਿੱਚ ਜਿਹੜੀ ਸਾਡਾ ਇਸ ਦੇਸ਼ ਦਾ ਜਿਹੜਾ ਤਾਣਾ ਬਾਣਾ ਹੈ ਸਮਾਜਿਕ ਤਾਣਾ ਬਾਣਾ ਕਿਤੇ ਨਾ ਕਿਤੇ ਸਮੇਂ-ਸਮੇਂ ਸਰ ਘਟਨਾਵਾਂ ਜਿਹੜੀਆਂ ਉਹ ਵਾਪਰ ਦੀਆਂ ਨੇ ਇਹ ਉਹਨਾਂ ਦੀ ਹੱਡ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ ਅਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਇਸ ਰਵੱਈਏ ਦੀ ਨਿੰਦਾ ਕਰਦੇ ਹਾਂ ਕਿ ਸਮਾਜਿਕ ਮੁੱਦਿਆਂ ਦੀ ਆੜ ਵਿੱਚ ਆਪਣੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਔਰ ਜੋ ਆਮ ਆਦਮੀ ਪਾਰਟੀ ਸਰਦਾਰ ਭਗਵਾਨ ਸਿੰਘ ਜੀ ਮਾਨ ਬਹੁਤ ਕਹਿੰਦੇ ਨੇ ਕਿ ਅਸੀਂ ਬੜੇ ਸਪਸ਼ਟ ਹਾਂ ਸਿੱਧੇ ਹਾਂ ਤਾਂ ਉਹਨਾਂ ਨੇ ਵਿਧਾਇਕ ਨੂੰ ਆਪਣੇ ਜਿਹੜੇ ਜੇਲ੍ਹ ਦੇ ਵਿੱਚ ਨੇ ਇਸ ਸਮੇਂ ਵੀ ਲਾਇਕ ਔਰ ਉਹਨਾਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਉਹ ਤੁਸੀਂ ਭੱਲੀ ਭਾਣ ਜਾਣੋ ਔਰ ਉਹਨਾਂ ਨੂੰ ਸਸਪੈਂਡ ਕਰਨਾ ਪਾਰਟੀ 'ਚੋਂ ਕੱਢਣਾ ਨਾ ਤਾਂ ਜੋ ਸਟੇਟ ਦੇ ਸਾਡੇ ਇੱਥੇ ਪ੍ਰੈਜ਼ੀਡੈਂਟ ਐ ਅਮਨ ਅਰੋੜਾ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਇਆ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਨੇ ਉਹਨਾਂ ਦਾ ਨਹੀਂ ਕੋਈ ਸਟੇਟਮੈਂਟ ਆਇਆ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਮਨਿਸਟਰ ਨੇ ਸੈਕੰਡ ਹੈ ਉਹਨਾਂ ਦੀ ਪੋਜੀਸ਼ਨ ਹੈ ਹਰਪਾਲ ਸਿੰਘ ਜੀ ਚੀਮਾ ਜੋ ਐਕਸਾਈਜੈਂਟ ਟੈਕਸੇਸ਼ਨ ਵੀ ਉਹਨਾਂ ਕੋਲ ਹੈ ਤੇ ਫਾਈਨਾਂਸ ਵੀ ਉਹਨਾਂ ਕੋਲ ਹੈ ਉਹਨਾਂ ਨੇ ਇਹਨਾਂ ਦੇ ਉੱਤੇ ਚੁੱਪ ਹੈ ਜਿਹੜੀ ਉਤਾਰ ਰੱਖੀ ਹੈ ਜਦੋਂ ਤਾਂ ਉਹਨਾਂ ਦੀ ਪਾਰਟੀ ਵੱਲੋਂ ਅਨੁਸੂਚਿਤ ਜਾਤੀਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ ਉਦੋਂ ਤਾਂ ਉਹ ਚੁੱਪ ਧਰ ਲੈਂਦੇ ਨੇ ਅਦਰਵਾਇਜ਼ ਮੀਡੀਆ ਦੇ ਸਾਹਮਣੇ ਫਿਰ ਉਹ ਆਪਣੀ ਗੱਲ ਕਹਿਣ ਤੋਂ ਬੇਵਾਕੀ ਨਾਲ ਇਹ ਬੇਬਾਕੀ ਨਹੀਂ ਕਹਿ ਸਕਦੇ ਬੇਸ਼ਰਮੀ ਨਾਲ ਕੰਮ ਕਰ ਗੱਲ ਕਰਦੇ ਨੇ ਕਿ ਪਿਛਲੇ ਅਬ ਤੁਹਾਡੇ ਕੋਲ ਹਲੇ 15 ਦਿਨ ਨਹੀਂ ਹੋਏ ਜਦੋਂ ਲਾਲਪੁਰਾ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਭ ਤੋਂ ਵ代ਕ ਨੇ ਇਹ ਰਾਜ ਸਭਾ ਦੀ ਜਿਹੜੀ ਚੋਣ ਹੈ ਉਹ 24 ਅਕਤੂਬਰ ਨੂੰ ਹੋਣੀ ਹੈ ਨੋਮੀਨੇਸ਼ਨ ਚੱਲ ਰਹੀ ਹੈ ਔਰ ਇਸ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਚਿਹਰਾ ਉਮਰ ਸਾਹਮਣੇ ਹੈ ਤੁਹਾਡੇ ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀਆਂ ਦੋ ਘਟਨਾਵਾਂ ਨੇ ਚਾਹੇ ਗਵਈਆ ਸਾਹਿਬ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਜਾਂ ਜਿਨ੍ਹਾਂ ਐਡੀਜੀਪੀ ਨੇ ਆਤਮ ਹੱਤਿਆ ਕਰ ਲਈ ਬਾਈ ਪੂਰਨ ਸਿੰਘ ਜੀ ਅਸੀਂ ਉਹਨਾਂ ਘਟਨਾ ਪ੍ਰਤੀ ਸੰਵੇਦਨਸ਼ੀਲਾਂ ਔਰ ਅਸੀਂ ਚੋਣੇ ਕਿ ਜਿੰਦਾਂ ਦੇ ਕਾਰਨ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਿਹੜੀਆਂ ਅਜੀਆਂ ਘਟਨਾਵਾਂ ਨੇ ਪਾਰਟੀ ਜਿਹੜੀ ਆ ਉਹਦੀ ਨਿਖੇਧੀ ਕਰਦੀ ਹੈ ਇਹ ਗਲਤ ਨੇ ਇਸ ਸਮਾਜ ਦੇ ਲਈ ਇਹ ਚੰਗੀਆਂ ਨਹੀਂ ਜਿਸ ਸਮਾਜ ਦੇ ਵਿੱਚ ਅਸੀਂ ਅੱਜ ਵਿਚਰ ਰਹੇ ਹਾਂ ਉਸ ਸਮਾਜ ਦੇ ਵਿੱਚ ਇਹ ਜਿਹੜੀਆਂ ਅਜੀਆਂ ਘਟਨਾਵਾਂ ਹੋ ਰਹੀਆਂ ਨੇ ਇਹ ਸ਼ਰਮਸ਼ਾਰ ਕਰਨ ਵਾਲੀਆਂ ਨੇ ਔਰ ਇਨਸਾਨੀਅਤ ਦੇ ਨਾਮ ਤੇ ਕਲੰਕ ਨੇ ਇਹ ਜਿਹੜਾ ਤੁਹਾਡੇ ਦਰمیان میں اپنے ਵਿਚਾਰ رکھے ਨੇ ਤੁਸੀਂ ਇਹਦੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦੇ ਆ ਕੋਈ ਤੁਹਾਡਾ ਕੁਐਸਚਨ ਹੈ ਪ੍ਰਸ਼ਨੋਟ ਹੈਗਾ ਇੰਗਲਿਸ਼ ਦਾ ਇੰਗਲਿਸ਼ ਲੈ ਲਓ ਹਿੰਦੀ ਵਾਲੇ ਹਿੰਦੀ ਦਾ ਲੈ ਲਓ ਤੇ ਪੰਜਾਬੀ ਵਾਲਾ ਪੰਜਾਬੀ ਦਾ ਲੈ ਲਓ ਅਸੀਂ ਆਪਣੀ ਜਿਹੜੀ ਗੱਲ ਦੱਸੀ ਹੈ ਉਹ ਪ੍ਰੀਫ ਵਿੱਚ ਦਿੱਤੀ ਹੈ ਕਿ ਡਿਟੇਲ ਚ ਜਾਣ ਦੀ بجائے ਮੁੱਦੇ ਨੇ ਜਿਹੜੇ ਉਹਨਾਂ ਮੁੱਦਿਆਂ ਤੇ ਅਸੀਂ ਗੱਲ ਕਰ ਰਹੇ ਹਾਂ ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰ ਸਾਹਿਬ ਇਸ ਤੇ ਰਾਜਨੀਤੀ ਤੁਸੀਂ ਕਹਿ ਰਹੇ ਹੋ ਬਹੁਤ ਜ਼ੋਰ ਦੀ ਲੈ ਰਹੀ ਹੈ ਤੁਸੀਂ ਜਿਵੇਂ ਸਟੇਟ ਗਵਰਨਮੈਂਟ ਦੇ ਕਹਿ ਰਹੇ ਹੋ ਵੀ ਉਹ ਰਾਜਨੀਤੀ ਕਰ ਰਿਹਾ ਸਮੋਧਿਆ ਨੂੰ ਲੈ ਕੇ ਠੀਕ ਹੈ ਉਹ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਤੁਸੀਂ ਉਹਨਾਂ ਤੇ ਲਾ ਰਹੇ ਹੈਗੇ ਉਹ ਦੇਸ਼ ਆਜ਼ਾਦ ਨੂੰ तकरीबन 78 ਸਾਲ ਹੋ ਗਏ ਨੇ ਪਰ ਦਲਿਤ ਭਾਈਚਾਰੇ ਨਾਲ ਹਜੇ ਵੀ ਜਿਹੜਾ ਅਤਿਆਚਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ ਕਿਵੇਂ ਦੇਖਦੇ ਹੋ ਦੇਖੋ ਜੋ ਕੁਛ ਹੋ ਰਿਹਾ ਉਹ ਮੰਦਭਗ ਹੈ ਇਹ ਦੇਸ਼ ਦੀ ਜਿਹੜੀ ਵਿਵਸਥਾ ਪਹਿਲਾਂ ਬਣੀ ਦੀ ਹੈ ਹਜ਼ਾਰਾਂ ਸਾਲ ਲੱਤ ਚੱਲੀ ਆਈਏ ਸਵਿਧਾਨ ਬਣਿਆ ਸਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਸੁੱਖ ਸੁਵਿਧਾਾਂ ਮ ਦਿੱਤੀਆਂ ਸਮਾਜ ਵਿੱਚ ਕੁਝ ਐਸੇ ਅੰਸਰ ਹੁੰਦੇ ਨੇ ਜਿਹਦੇ ਕਾਰਨ ਸਮਾਜ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ ਹੈ ਪਾਰਟੀ ਇਸ ਦੀ ਨਿਖੇਦੀ ਕਰ ਰਹੀ ਹੈ ਅਸੀਂ ਤੁਹਾਡੇ ਸਾਹਮਣੇ ਬੈਠੇ ਕਿ ਪਾਰਟੀ ਦਾ ਆਦੇਸ਼ ਹੈ ਪਾਰਟੀ ਦੇ ਆਦੇਸ਼ ਤੇ ਅਸੀਂ ਕੇਂਦਰ ਦੇ ਵਿੱਚ ਵੀ ਸਾਡੀ ਸਰਕਾਰ ਹੈ ਤੇ ਹਰਿਆਣਾ ਵਿੱਚ ਵੀ ਸਾਡੀ ਸਰਕਾਰ ਹੈ ਅਸੀਂ ਹਰਿਆਣਾ ਸਰਕਾਰ ਨੂੰ ਕਿਹਾ ਕਿ ਇਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਪਰ ਖਾਸ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਅਜਿਹੀ ਜਿਹੜੀ ਹੈ ਜਿਨ੍ਹਾਂ ਦੇ ਕਾਰਨ ਉਸ ਹੋਣਹਾਰ ਇਮਾਨਦਾਰ ਜਿਹੜੇ ਅਫੀਸਰ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹਦੀ ਕਰਨ ਦੇ ਲਈ ਮਜਬੂਰ ਹੋਣਾ ਪਿਆ ਉਹ ਗਲਤ ਹੈ ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਡੇ ਕੇਂਦਰ ਸਿ ਵੀ ਆ ਤੇ ਹਰਿਆਣਾ ਚੀ ਆ ਉਹਨੇ ਪਰਿਵਾਰ ਨੇ ਹੰਤ ਨਹੀਂ ਸਨਕਾਰ ਨਹੀਂ ਕੀਤੀ ਤੁਹਾਡੇ ਕਾਜੀ ਕਾਰਵਾਈ ਨਹੀਂ ਕਰਨੀ ਦੇਖੋ ਜਿਹੜਾ ਇਸ ਘਟਨਾ ਦੇ ਵਿੱਚ ਜੋ ਰੋहतक ਦੇ ਐਸਪੀਸੀ ਉੱਥੇ ਆਪਣੇ ਲਈ ਐਸਐਸਪੀ ਦੀ ਪੋਸਟ ਉੱਥੇ ਐਸਪੀ ਦੀ ਪੋਸਟ ਹੈ ਉਸ ਨੂੰ ਉਹਨਾਂ ਨੇ ਉੱਥੋਂ ਲਾਂਬੇ ਕਰ ਦਿੱਤਾ ਹਟਾ ਦਿੱਤਾ ਔਰ ਇਹਦੇ ਵਿੱਚ ਨੈਸ਼ਨਲ ਸ਼ੈਡੂਲ ਕਾ ਪਬਲਿਸ਼ਨ ਹੈ ਉਸ ਨੇ ਵੀ ਸੰਗਿਆਨ ਲਿਆ ਕਿਉਂਕਿ ਜਿਹੜੀ ਚੰਡੀਗੜ੍ਹ ਹੈ ਉਹ ਯੂਟੀ ਹੈ ਹਰਿਆਣਾ ਸਟੇਟ ਬੱਕਰੀ ਹੈ ਜੋ ਅਫੀਸਰ ਜਿਹੜੀ ਜੌਬ ਕਰਦੇ ਸੀ ਜੋ ਹਰਿਆਣਾ ਸਟੇਟ ਚ ਕਰਦੇ ਸੀ ਜਿਹੜੀ ਆਤਮ ਹੱਤਿਆ ਖੁਦਕੁਸ਼ੀ ਕੀਤੀ ਹੈ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਹੈ ਪਰ ਅਸੀਂ ਹਰਿਆਣਾ ਗਵਰਨਮੈਂਟ ਨੂੰ ਸਾਡੇ ਜਿਹੜੇ ਪ੍ਰੈਸ ਰਿਲੀਜ਼ ਮੈਂ ਬੜਾ ਸਪਸ਼ਟ ਲਿਖਿਆ ਇਹਦੇ ਵਿੱਚ ਕੋਈ ਗਲਤ ਨਹੀਂ ਤੁਸੀਂ ਲੈ ਲਿਓ ਮੈਂ ਤੁਹਾਨੂੰ ਮੇਲ ਵੀ ਕਰ ਦਵਾਂਗਾ ਕਿ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਜਿਹੜੇ ਇਸ ਦੇ ਵਿੱਚ ਦੋਸ਼ੀ ਨੇ ਕਿਸੇ ਵੀ ਕੀਮਤ ਬਖਸ਼ਿਆ ਨਹੀਂ ਜਾਣਾ ਚਾਹੀਦਾ ਜੋ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਵੀ ਲਾਇਆ ਗਿਆ ਤੁਹਾਨੂੰ ਯਾਦ ਹੋਏਗਾ ਜੋ ਮਨਜਿੰਦਰ ਸਿੰਘ ਜੀ ਲਾਲਪੁਰਾ ਵਿਧਾਇਕ ਨੇ ਖਡੂਰ ਸਾਹਿਬ ਤੋਂ ਅਗਰ ਉਹਨਾਂ ਨੂੰ ਸਜ਼ਾ ਹੋਈ ਹੈ ਤਾਂ ਪ੍ਰੀਵੈਂਸ਼ਨ ਆਫ ਐਟ੍ਰੋਸਿਟੀ ਐਕਟ ਦੇ ਤਹਿਤ 4 ਸਾਲ ਦੀ ਸਜ਼ਾ ਹੋਈ ਹੈ ਸਰ ਉਹਨਾਂ ਦੇ ਬਾਈ ਦਾ ਕਹਿਣਾ ਕਿ ਜਿਹੜਾ ਤੇਰੇ ਬੰਦੇ ਨਾਮ ਜਦ ਨੇ ਕਹਿੰਦਾ ਉਹਨਾਂ ਚੋਂ ਕਈ ਨਾਮ ਇਹਨਾਂ ਨੇ ਕੱਟਤੇ ਜਾਨੀ ਕਿ ਮੌਜੂਦ ਨਹੀਂ ਹੈ ਕਹਿੰਦੇ ਇੱਕ ਜਿਹੜਾ ਪੋਸਟਮਾਰਟਮ ਵਾਸਤੇ ਭੇਜਿਆ ਕਹਿੰਦੇ ਪਰਿਵਾਰ ਦੀ ਸਹਿਮਤੀ ਨਹੀਂ ਦਿੱਤੀ ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਪੋਸਟਮਾਰਟਮ ਦਾ ਪਹਿਲੀ ਗੱਲ ਤਾਂ ਇਸ ਜਿਹੜੀ ਘਟਨਾ ਹੈ ਉਹਦੇ ਵਿੱਚ 13 ਅਫੀਸਰ ਨੇ ਇਨਕਲੂਡਿੰਗ ਡੀਜੀਪੀ ਉਹ ਐਫ ਆਈ ਆਰ ਦੇ ਵਿੱਚ ਤੇਰਾ ਹੀ ਨੇ ਉਹ ਲਾਸਟ ਵਿੱਚ ਜੋ ਦੋ ਲਾਈਨਾਂ ਨੇ ਇੱਕ ਤਾਂ ਡੀ ਜੀ ਪੀ ਨੇ ਜੋ ਹਰਿਆਣਾ ਦੇ ਨੇ ਦੂਜੀ ਜਿਹੜੀ ਐਸ ਪੀ ਰੋहतक ਸੀ ਇਹ ਉਹਨਾਂ ਦੇ ਉੱਤੇ ਸਾਰਾ ਹੈ ਤਾਂ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਔਰ ਸਜ਼ਾ ਸਭ ਨੂੰ ਮਿਲੇਗੀ ਜਿਹੜੇ ਵੀ ਦੇ ਵਿੱਚ ਦੋਸ਼ੀ ਨੇ ਦੋਨੇ ਤੇ ਪਰਵਾਹ ਮਾੜੀਆਂ ਪਰ ਜਿਹੜਾ ਵਕੀਲ ਨੇ ਜਿਹੜੀ ਆ ਕੀ ਅਕਤੀ ਤੇ ਦੁਪਾਟ ਹੈ ਕੋਈ ਤਾਂ ਵਕੀਲ ਹੈ ਉਹਦੇ ਬਾਰੇ ਕਿਸੇ ਤੇ ਸੁਦਾ ਕੋਈ ਦਿਲਾਂ ਨੇ ਜਾਂ ਹੋਰ ਉਹਦਾ ਪ੍ਰਤੀਕਰਮ ਨਹੀਂ ਆ ਰਿਹਾ ਜਨਾ ਕੋਈ ਉਹਦੇ ਬਾਰੇ ਕੁਝ ਨਹੀਂ ਦੇਖੋ ਜੀ ਡੀ ਉਕਟ ਨਾ ਹੋਈ ਹੈ ਉਹ ਕੌਣ ਸੀ ਇਥੋਂ ਦਾ ਕੀ ਗੱਲ ਮੈਂ ਕਹਿੰਦੇ ਮੈਂ ਉਹ ਦਿੱਲੀ ਹਾਈ ਕੋਰਟ ਦੇ ਵਿੱਚ ਆਪਣੇ ਪ੍ਰੈਕਟਿਸ ਕਰਦੇ ਨੇ ਤੇ ਸੁਪਰੀਮ ਕੋਰਟ ਦੇ ਵਿੱਚ ਵੀ 바ਰ ਕਾਉਂਸਲ ਨੇ ਉਹਨਾਂ ਦਾ ਜਿਹੜਾ ਲੈਸਨਸ ਹੈ ਉਹ ਕੈਨਸਲ ਕਰ ਦਿੱਤਾ ਔਰ ਜੋ ਵਕੀਲ ਨੇ ਉਹਦਾ ਨਾਮ ਮਿਸਟਰ ਕਿਸ਼ੋਰ ਹੈ ਉਸਨੇ ਅਜੀਬ ਇਹ ਗੱਲ ਕੀਤੀ ਹੈ ਇਹ ਸੰਵਿਧਾਨ ਦੇ ਉੱਤੇ ਉਹਨੇ ਇੱਕ ਤਰੀਕੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਸਾਡਾ ਮੰਨਣਾ ਹੈ ਉਹ ਗਲਤ ਹੈ ਇਹ ਨਹੀਂ ਹੋਣਾ ਚਾਹੀਦਾ ਕਹਿੰਦਾ ਗੱਲ ਕਰੀਏ ਲਗਾਤਾਰ ਅਨਿਲ ਮਿਸ਼ਰਾ ਦਾ ਵੀ ਬਿਆਨ ਆਇਆ ਇਸਦੇ ਵੀ ਸੰਵਿਧਾਨ ਬੀ ਆਰ ਗੋਬਈ ਨੇ ਲਿਖਿਆ ਬਾਬਾ ਸਾਹਿਬ ਡਾਕਟਰ ਭੀਮrao ਬੇੜਕਰ ਨੇ ਲਿਖਿਆ ਇਸ ਤਰ੍ਹਾਂ ਦੀ ਜਿਹੜੀ ਬਿਆਨਵਾਦੀ ਆ ਰਹੀ ਹੈਗੀ ਹੈ ਵੀ ਅੰਗਰੇਜ਼ਾਂ ਦੇ ਆ ਮੇੜਕਰ ਸਾਹਿਬ ਪਿੱਟੂ ਸੀਗੇ ਕਿਵੇਂ ਦੇਖ ਲਓ ਨਹੀਂ ਦੇਖੋ ਜਿਹੜੇ ਮਿਸ਼ਰ ਜੀ ਨੇ ਕੱਲ੍ਹ ਕੀ ਮੂਰਖ ਬੰਦੇ ਦੇ ਉੱਤੇ ਕੀ ਕਮੈਂਟਸ ਲੈਣਾ ਹੈ ਕਿ ਜਿਹੜੇ ਆਪ ਖੁਦਰਾ ਆਪਣਾ ਆਪਣਾ ਨਾਮ ਚਮਕਾਉਣ ਲਈ ਕੁਝ ਸਵਾਰਥੀ ਜਿਹੀਆਂ ਹਰਕਤਾਂ ਕਰਦੇ ਨੇ ਉਹਨਾਂ ਗੱਲਾਂ ਨੂੰ ਮੇਰੇ ਖਿਆਲ 'ਚ ਤੂਲ ਨਹੀਂ ਦੇਣਾ ਚਾਹੀਦਾ ਅੱਪ ਤੱਕ ਕੇ ਲਈ ਬਸਤ ਨਹੀਂ ਰੋਗੀ ਆਪਸੇ ਮੁਲਾਕਾਤ ਐਸੀ ਇੱਕ ਹੋਰ ਖਬਰ ਕੇ ਸਾਥ ਅੱਪ ਤੱਕ ਕੇ ਲਈ ਨਮਸਕਾਰ ਹੋ ਦਿੱਕਤੇ ਰਹੀਏ ਸਤਿ ਆਰੰਬ